ਤੀਆਂ ਦੇ ਤਿਉਹਾਰ ਆਉਂਦੇ ਹੀ ਪੰਜਾਬ ਦਾ ਮਾਹੌਲ ਬਦਲ ਜਾਂਦਾ ਹੈ। ਖੁਸ਼ੀਆਂ ਦਾ ਖੇੜਾ ਪੰਜਾਬ ਵਿੱਚ ਖਿੜ ਜਾਂਦਾ ਹੈ ਤੇ ਹਰ ਪਾਸੇ ਰੌਣਕਾਂ ਹੀ ਰੌਣਕਾਂ ਹੁੰਦੀਆਂ ਨੇ। ਕਿਤੇ ਚਰਖਾ, ਕਿਤੇ ਗਾਗਰ, ਕਿਤੇ ਘੋੜਸਵਾਰੀ ਅਤੇ ਕਿਤੇ ਮਸਤੀ ਤੇ ਕਿਤੇ ਪੀਂਘਾਂ ਪੰਜਾਬ ਦੇ ਵਿੱਚ ਝੂਲਦੀਆਂ ਨਜ਼ਰ ਆਉਂਦੀਆਂ ਨੇ, ਕਿਉਂਕਿ ਪੰਜਾਬ ਦੀ ਵਿਰਾਸਤ ਪਹਿਲਾਂ ਵਰਗੀ ਨਹੀਂ ਰਹੀ, ਲੇਕਿਨ ਫਿਰ ਵੀ ਥਾਂ ਥਾਂ ਤੇ ਤੀਆਂ ਦਾ ਤਿਉਹਾਰ ਮਨਾ ਕੇ ਪੰਜਾਬ ਦੀ ਵਿਰਾਸਤ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਉੱਥੇ ਹੀ ਪੰਜਾਬ ਦੇ ਵਿੱਚ ਜਦ ਫਿਰ ਮੁੜ ਧੀਆਂ ਪੇਕੇ ਆਉਂਦੀਆਂ ਨੇ ਤੇ ਫਿਰ ਆਪਣੀ ਸਹੇਲੀਆਂ ਦੇ ਨਾਲ ਪੀਂਘਾਂ ਝੂਟਦੀਆਂ ਨੇ ਤੇ ਮਸਤੀ ਕਰਕੇ ਗਿੱਧਾ ਅਤੇ ਬੋਲੀਆਂ ਪਾਉਂਦੀਆਂ ਨੇ ਤੇ ਪੰਜਾਬ ਦੀ ਜਿਹੜੀ ਵਿਰਾਸਤ ਹੈ, ਉਹ ਮੁੜ ਚੇਤੇ ਆਉਂਦੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਬਠਿੰਡਾ ਵਾਰਡ ਨੰਬਰ 23 ਦੀਆਂ ਤਸਵੀਰਾਂ ਨੇ, ਕਿਉਂਕਿ ਐਮਸੀ ਕਿਰਨ ਕੌਰ ਵੱਲੋਂ ਇਹ ਫੰਕਸ਼ਨ ਹੈ ਜਿਹੜਾ ਉਹ ਕਰਵਾਇਆ ਗਿਆ ਹੈ ਤੇ ਪੰਜਾਬ ਦੀ ਵਿਰਾਸਤ ਨੂੰ ਦੁਬਾਰਾ ਮੁੜ ਨੌਜਵਾਨ ਪੀੜ੍ਹੀ ਨੂੰ ਦਿਖਾਉਣ ਦੀ ਇੱਕ ਪਹਿਲ ਕੀਤੀ ਗਈ ਹੈ।
ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਓਏ ਇਹਨਾਂ ਮਾਪਿਆਂ ਦੇ ਬੂਹੇ,
ਮੌਜ ਬੜੀ ਓਏ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਓਏ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਓਏ ਇਹਨਾਂ ਮਾਪਿਆਂ ਦੇ।
ਜੀ, ਮੈਂ ਕਿਰਨ ਰਾਣੀ, ਵਾਰਡ ਨੰਬਰ 23 ਤੋਂ, ਵਾਈਫ ਆਫ ਗੁਰਪ੍ਰੀਤ ਸਿੰਘ ਬੰਟੀ। ਅੱਜ ਦਾ ਜਿਹੜਾ ਦਿਨ ਹੈ, ਬੜਾ ਹੀ ਖੁਸ਼ੀ ਵਾਲਾ ਦਿਨ ਹੈ। ਇਹ ਜਿਹੜਾ ਤੀਆਂ ਦਾ ਤਿਉਹਾਰ ਹੈ, ਜਿਹੜੀਆਂ ਲੇਡੀਜ਼ ਹੁੰਦੀਆਂ ਨੇ, ਉਹਨਾਂ ਦੇ ਵਿੱਚ ਬੜਾ ਉਤਸ਼ਾਹ ਹੁੰਦਾ ਹੈ। ਹਰ ਇੱਕ ਤਿਉਹਾਰ ਦਾ ਜਿਵੇਂ ਆਪਣਾ ਆਪਣਾ ਪਿਛੋਕੜ ਹੁੰਦਾ, ਉਸੇ ਤਰ੍ਹਾਂ ਵੀ ਤੀਆਂ ਦਾ ਜਿਹੜਾ ਤਿਉਹਾਰ ਹੈ, ਉਹਦਾ ਵੀ ਇੱਕ ਪਿਛੋਕੜ ਹੈ, ਕਿਉਂਕਿ ਪਹਿਲਾਂ ਜਿਹੜੇ ਟਾਈਮ ਦੇ ਵਿੱਚ ਸੀ, ਤਾਂ ਜਿਹੜੀਆਂ ਕੁੜੀਆਂ ਸੀਗੀਆਂ, ਉਹ ਸਾਵਣ ਦੇ ਮਹੀਨੇ ਦੇ ਵਿੱਚ ਆਪਣੇ ਸਹੁਰੇ ਪਰਿਵਾਰ ਨੂੰ ਛੱਡ ਕੇ ਪੇਕੇ ਪਰਿਵਾਰ ਪੂਰਾ ਪੂਰਾ ਮਹੀਨਾ ਲਗਾਉਂਦੀਆਂ ਸੀ। ਪਰ ਕੁਝ ਟਾਈਮ ਦੇ ਲਈ ਜਿਹੜਾ ਇਹ ਕਲਚਰ ਸੀ, ਸਾਡਾ ਜਿਹੜਾ ਸੱਭਿਆਚਾਰ ਸੀ, ਉਹ ਅਲੋਪ ਹੋ ਗਿਆ ਸੀ। ਜਿਹੜੇ ਲੋਕ ਸੀ, ਉਹ ਇਹਨਾਂ ਚੀਜ਼ਾਂ ਤੋਂ ਦੂਰ ਹੋ ਗਏ ਸੀ। ਪਰ ਬੜੀ ਖੁਸ਼ੀ ਹੁੰਦੀ ਹੈ ਕਿ ਹੁਣ ਫੇਰ ਲੋਕ ਨੇ ਜਿਹੜੇ ਇਸ ਸੱਭਿਆਚਾਰ ਨਾਲ ਜੁੜ ਰਹੇ ਆ ਤੇ ਥਾਂ ਥਾਂ ਤੇ ਸ਼ਹਿਰਾਂ 'ਚ ਕੀ ਪਿੰਡਾਂ ਦੇ ਵਿੱਚ ਜਿਹੜੀਆਂ ਤੀਆਂ ਨੇ ਉਹ ਦੁਬਾਰਾ ਮਨਾਈਆਂ ਜਾਂਦੀਆਂ ਨੇ। ਇਹ ਜਿਹੜਾ ਤੀਆਂ ਦਾ ਤਿਉਹਾਰ ਹੈ, ਅੱਜ ਵੀ ਜਿਹੜੀਆਂ ਲੇਡੀਜ਼ ਨੇ ਬੜੀਆਂ, ਬਹੁਤ ਬੱਚੇ ਆ ਜਿਹੜੇ ਵਿੱਚ, ਬਹੁਤ ਕੁੜੀਆਂ ਨੇ ਬੜੀਆਂ ਸਜ ਸਜ ਕੇ ਆਈਆਂ ਨੇ, ਬੜਾ ਬਹੁਤ ਸੋਹਣਾ ਲੱਗ ਰਿਹਾ ਤੇ ਬੱਚੀਆਂ ਨੇ ਜਿਹੜੀਆਂ ਬੜੀ ਖੁਸ਼ੀ ਨਾਲ ਬੋਲੀਆਂ ਪਾ ਰਹੀਆਂ ਨੇ, ਨੱਚ ਰਹੀਆਂ ਨੇ, ਖੁਸ਼ੀ ਮਨਾ ਰਹੀਆਂ ਨੇ। ਅੱਜ ਦਾ ਜਿਹੜਾ ਤਿਉਹਾਰ ਹੈ, ਜਿਹੜਾ ਤੀਆਂ ਦਾ ਤਿਉਹਾਰ ਹੈ, ਸਾਡੇ ਸਾਰਿਆਂ ਦੇ ਲਈ ਬੜੇ ਹੀ ਖੁਸ਼ੀ ਦਾ ਤਿਉਹਾਰ ਹੈ। ਮੈਂ ਸਾਰੀਆਂ ਜਿੰਨੀਆਂ ਵੀ ਮੇਰੀਆਂ ਭੈਣਾਂ, ਮਾਵਾਂ, ਬੱਚੇ ਇੱਥੇ ਪਹੁੰਚੇ ਆ, ਮੈਂ ਉਹਨਾਂ ਸਾਰਿਆਂ ਨੂੰ ਅੱਜ ਦੇ ਤਿਉਹਾਰ ਦੀਆਂ, ਤੀਆਂ ਦੇ ਤਿਉਹਾਰ ਦੀ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਮੈਮ, ਜਿਸ ਤਰ੍ਹਾਂ ਸਾਵਣ ਦੇ ਮਹੀਨੇ ਦੇ ਵਿੱਚ ਭਰਾਵਾਂ ਵੱਲੋਂ ਸੰਧਾਰਾ ਲੈ ਕੇ ਜਾਇਆ ਜਾਂਦਾ ਸੀਗਾ, ਕਿ ਅੱਜ ਕੱਲ੍ਹ ਵੀ ਉਹ ਸਿਸਟਮ ਹੈ ਜਾਂ ਖਤਮ?
ਹਾਂਜੀ, ਕੁਝ ਕੁਝ ਪਿੰਡਾਂ ਦੇ ਵਿੱਚ ਇਹ ਚੀਜ਼ ਹੈ, ਬਟ ਮੈਨੂੰ ਨਹੀਂ ਲੱਗਦਾ ਵੀ ਅੱਗੇ ਜਿੰਨਾ ਨਹੀਂ ਹੈ ਉਹ ਚੀਜ਼। ਪਰ ਮੈਨੂੰ ਜਿਵੇਂ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਵੀ ਲੋਕ ਦੁਬਾਰਾ ਫੇਰ ਕਲਚਰ ਨਾਲ ਜੁੜ ਰਹੇ ਆ, ਆਪਣੇ ਸੱਭਿਆਚਾਰ ਨੂੰ ਜਿੰਦਾ ਰੱਖਣ ਲਈ ਦੁਬਾਰਾ ਫੇਰ ਕੋਸ਼ਿਸ਼ ਕਰ ਰਹੇ ਆ, ਤਾਂ ਹੋ ਸਕਦਾ ਵੀ ਜਿਹੜੇ ਇਹ ਪਹਿਲਾਂ ਵਾਲੇ ਜਿਹੜੇ ਰੀਤੀ ਰਿਵਾਜ ਸੀ, ਜਿਵੇਂ ਭਰਾ ਆਪਣੀ ਭੈਣ ਕੋਲੇ ਸਾਵਣ ਦੇ ਮਹੀਨੇ ਸੰਧਾਰਾ ਲੈ ਕੇ ਜਾਂਦਾ ਸੀ, ਉਹ ਦੁਬਾਰਾ ਇਹ ਚੀਜ਼ਾਂ ਸ਼ੁਰੂ ਹੋ ਜਾਣਗੀਆਂ ਜਦੋਂ ਲੋਕ ਆਪਣੇ ਦਿਲੋਂ ਦੁਬਾਰਾ ਫੇਰ ਉਸ ਕਲਚਰ ਨਾਲ, ਪੰਜਾਬ ਦੇ ਨਾਲ ਜੁੜ ਜਾਣਗੇ।
ਕੌਰ ਹੈ ਮੇਰਾ ਨਾਮ।
ਕੀ ਕਹਿਣਾ ਚਾਹੋਗੇ ਅੱਜ ਤੁਸੀਂ ਤੀਆਂ ਦੇ ਮੇਲਾ ਜੋ ਲਗਾਇਆ ਗਿਆ ਤੁਹਾਡੇ ਵੱਲੋਂ?
ਅਸੀਂ ਕਹਿ ਕੇ ਲਗਵਾਇਆ, ਐਮਸੀ ਸਾਹਿਬ ਨੇ ਮਿੰਨਤਾਂ ਕਰਕੇ ਵੀ।
ਕਿਹੜੇ ਐਮਸੀ ਤੁਹਾਡੇ?
ਕਿਰਨ ਰਾਣੀ।
ਵਾਰਡ ਨੰਬਰ ਕਿੰਨਾ?
ਵਾਰਡ ਨੰਬਰ 35।
Ward number 23।
Sorry, sorry.
ਕਿੰਨਾ ਕੁ ਇੰਜੋਏ ਕਰ ਰਹੇ ਹੋ ਤੁਸੀਂ ਮੇਲੇ ਜਾ ਕੇ?
ਬਹੁਤ ਮਜ਼ਾ ਆਇਆ ਸਾਨੂੰ, ਬਹੁਤ ਵਧੀਆ ਡੈਕੋਰੇਟ ਕੀਤਾ। ਐਮਸੀ ਸਾਹਿਬ ਦਾ ਬਹੁਤ ਧੰਨਵਾਦ, ਸਾਡੇ ਸਾਰਿਆਂ ਦੇ ਚਾਅ ਪੂਰੇ ਕੀਤੇ ਇਹਨਾਂ ਨੇ।
ਜਿਸ ਤਰ੍ਹਾਂ ਪਹਿਲਾਂ ਜਿਹੜਾ ਤਿਉਹਾਰ ਸੀ ਤੀਆਂ ਦਾ ਮਨਾਇਆ ਜਾਂਦਾ ਸੀ, ਹਮੇਸ਼ਾ ਕੀ ਹੁੰਦਾ ਸੀ ਕਿ ਪਿੰਡ ਦੀਆਂ ਲੇਡੀਜ਼ ਇਕੱਠੀਆਂ ਹੋ ਕੇ ਪਿੱਪਲ ਦੇ ਥੱਲੇ ਜਾ ਕੇ ਜਾਂ ਬੋਹੜ ਦੇ ਥੱਲੇ ਜਾ ਕੇ ਪੀਂਘਾਂ ਪਾ ਕੇ ਇਹ ਤਿਉਹਾਰ ਨੂੰ ਮਨਾਉਂਦੇ ਸਨ, ਕਿ ਹੁਣ ਉਸ ਤਰ੍ਹਾਂ ਦਾ ਕੋਈ ਦੇਖਣ ਨੂੰ ਮਿਲਦਾ ਜੀ?
ਹਾਂਜੀ, ਜ਼ਰੂਰ। ਪਹਿਲਾਂ ਤਾਂ ਨਹੀਂ ਸੀ ਆ, ਹੁਣ 2-4 ਸਾਲਾਂ ਤੋਂ ਅਸੀਂ ਜ਼ਰੂਰ ਇਹਨੂੰ ਵਾਪਸ ਇਸ ਕਲਚਰ ਨੂੰ ਲਿਆ ਰਹੇ ਹਾਂ ਪੰਜਾਬ ਦੇ ਨੂੰ। ਤੇ ਹਮੇਸ਼ਾ ਅਸੀਂ ਤਾਂ ਕਹਿੰਦੇ ਹਾਂ ਵੀ ਇਹ ਲੰਮੀਆਂ ਉਮਰਾਂ ਹੋਣ ਸਾਡੇ ਐਮਸੀ ਸਾਹਿਬ ਦੀ, ਇੱਥੇ ਲੱਗਦੀਆਂ ਹੀ ਰਹਿਣ ਤੀਆਂ ਹਰ ਸਾਲ।
ਸਭ ਤੋਂ ਵੱਡੀ ਵਧੀਆ ਐਮਸੀ ਸਾਹਿਬ ਨੇ ਸਾਡੇ ਇਹ, ਜੋ ਕਹਿੰਦੇ ਉਹੀ ਕਰਦੇ ਹੈਗੇ ਨੇ।
ਹਮੇਸ਼ਾ ਅਸੀਂ ਐਂ ਖੁਸ਼ੀਆਂ ਮਨਾਉਂਦੇ ਰਹੀਏ ਹਰ ਸਾਲ ਸੋਹਣਾ।
ਰੱਬ ਇਹਨਾਂ ਦੀ ਲੰਮੀਆਂ ਉਮਰਾਂ ਕਰੇ ਭਾਈ।